ਅ, ਜੀ ਸੰਘਾ ਸਾਹਿਬ, ਇੱਕ ਵਾਰ ਫਿਰ ਜਿਹੜਾ ਅ, ਕਿਸਾਨ ਮੋਰਚਾ ਉਹ ਲੱਗ ਚੁੱਕਾ ਜੀ। ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਅੰਦੋਲਨ ਜਿਹੜਾ ਉਹ ਸ਼ੁਰੂ ਹੋ ਚੁੱਕਾ। ਇਸ ਤੋਂ ਪਹਿਲਾਂ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ, ਉਹਦੇ ਵਿੱਚ ਤਕਰੀਬਨ ਸਾਢੇ ਸੱਤ ਸੌ ਦੇ ਲਗਭਗ ਕਿ ਜਿਹੜੇ ਕਿਸਾਨ ਸੀਗੇ ਉਹ ਸ਼ਹੀਦ ਹੋ ਗਏ ਸੀ। ਸੋ ਇੱਕ ਵਾਰ ਫਿਰ ਜਿਹੜੀ ਉਹ ਸ਼ਹੀਦੀਆਂ ਦਾ ਦੌਰ ਸ਼ੁਰੂ ਹੋ ਗਿਆ। ਤੁਹਾਡਾ ਇਸ ਅੰਦੋਲਨ ਨੂੰ ਲੈ ਕੇ ਕੀ ਕਹਿਣਾ ਜੀ?
ਦੇਖੋ ਜੀ, ਸਿੱਖ ਕਿਹੜੇ ਆ ਪਹਿਲੇ ਦਿਨ ਤੋਂ ਸ਼ਹੀਦੀਆਂ ਦਿੰਦੇ ਆਏ ਆ, ਮੋਰਚੇ ਲਾਉਂਦੇ ਆਏ ਆ।
ਜੀ।
ਕਦੀ ਜੈਤੋ ਮੋਰਚਾ ਹੋਇਆ, ਕਦੀ ਪਿਛਲੇ ਮੋਰਚੇ ਇਤਿਹਾਸ ਲਾਓ ਆਪਣਾ, ਚਾਬੀ ਮੋਰਚਾ ਹੋਇਆ, ਬੜੇ ਮੋਰਚੇ ਲਾਏ ਆ ਨਾ ਸਿੱਖਾਂ ਨੇ।
ਹੂੰ। ਹੂੰ
ਸਿੱਖ ਕਿਹੜੇ ਆ ਸ਼ਹੀਦੀਆਂ ਤੋਂ ਨਹੀਂ ਡਰਦੇ।
ਹੂੰ।
ਚੱਲ ਦਸ ਸ਼ਹੀਦ ਹੋ ਜਾਣ, ਪੰਜ ਸੌ ਹੋ ਜੇ, ਸ਼ਹੀਦੀਆਂ ਤੋਂ ਪਿੱਛੇ ਨਹੀਂ ਹਟੇ। ਸਾਡੇ ਕੌਮ ਕਿਹੜੀ ਆ ਬੜੀ ਦਲੇਰਾਂ ਦੀ ਆ। ਮਹਾਰਾਜ ਦਸਵੇਂ ਪਾਤਸ਼ਾਹ ਨੇ ਇਹੋ ਜੀ ਕੌਮ ਸਾਜੀ ਆ, ਕੌਮ ਪਿੱਛੇ ਨਹੀਂ ਹਟਦੀ।
ਹੂੰ।
ਗਾਂਹ ਮਰਨ ਨੂੰ ਤਿਆਰ ਆ, ਪਿੱਛੇ ਵਾਪਸ ਨਹੀਂ ਆਉਂਦੀ।
ਅਹ ਸੰਘਾ ਸਾਹਿਬ, ਤੁਸੀਂ ਦੇਖੀ ਹੋਵੇਗੀ ਪਿਛਲੇ ਦਿਨੀ ਤਸਵੀਰ ਜਿਹੜੀ ਸਾਹਮਣੇ ਆਈ ਆ, ਨੌਜਵਾਨ ਸੀਗਾ ਸ਼ੁਭ ਕਰਨ, ਸੋ ਜਿਹਦੀ ਉੱਥੇ ਸਿਰ 'ਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਤੇ ਉਸਦੇ ਘਰ ਦੇ ਹਾਲਾਤਾਂ ਬਾਰੇ ਵੀ ਪਤਾ, ਕੱਲਾ ਕੱਲਾ ਪੁੱਤ ਸੀ ਮਾਪਿਆਂ ਦਾ ਜਿਹੜਾ ਇਸ ਜਹਾਨ ਤੋਂ ਕੂਚ ਕਰ ਗਿਆ।
ਹੂੰ।
ਸੋ ਉਸ ਬਾਬਤ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹਦੀਆਂ ਦੋ ਭੈਣਾਂ ਸੀ, ਮੈਨੂੰ ਪਤਾ ਲੱਗਾ।
ਜੀ।
ਠੀਕ ਹੈ ਨਾ? ਦੇਖੋ, ਅਰੇ ਕੋਈ ਉਹਦਾ ਬੱਚਾ ਕੋਈ ਨਹੀਂ ਗਾਰੀ, ਕੋਈ ਯਾਰੀ ਨਹੀਂ ਲੱਗੀ। ਫਿਰ ਦੇਖੋ ਤੱਕ ਤਾਂ ਬਹੁਤ ਤ- ਸੋਚਿਆ ਜਾਵੇ ਤੇ ਕੌਮ ਕਿੰਨੀ ਦਲੇਰ ਆ।
ਹੂੰ।
ਉਸ ਬੰਦੇ ਨੇ ਸ਼ਹੀਦੀ ਦਿੱਤੀ, ਗੋਲੀ ਸਿਰ 'ਚ ਵੱਜੀ ਉਹਦੇ।
ਹੂੰ।
ਠੀਕ ਹੈ ਨਾ? ਉਹ ਕੌਮ ਦਾ ਕੌਮ ਆਪੇ ਬਹਾਦਰ ਯੋਧਾ ਕੌਮ ਦਾ।
ਹੂੰ।
ਠੀਕ ਹੈ ਨਾ? ਇਹੋ ਜਿਹੀ ਫੋਟੋ ਕਿਹੜੀ ਅਜਾਇਬ ਘਰ ਫੋਟੋਆਂ ਲੱਗਣੀਆਂ ਚਾਹੀਦੀਆਂ ਇਹੋ ਜਿਹੇ ਯੋਧਿਆਂ ਦੀਆਂ।
ਹੂੰ।
ਕੱਲ ਨੂੰ ਸਾਡੇ ਆਉਣ ਵਾਲੀ ਪੀੜ੍ਹੀ ਸਾਨੂੰ ਪੁ- ਪੁੱਛੇ ਤੇ ਆ ਕਿੱਥੇ ਆ ਬੰਦਾ, ਇਹਦੀ ਫੋਟੋ ਕੌਣ ਆ, ਤੇ ਉਹ ਬੱਚੇ ਉਹ ਦੱਸਣਗੇ ਲੋਕ ਤੇ ਆ ਜ- ਉੱਥੇ ਬਾਰਡਰ ਤੇ ਮੋਰਚਾ ਲੱਗਾ ਸੀ ਤੇ ਉੱਥੇ ਸ਼ਹੀਦੀ ਪਾ ਗਿਆ ਸੀ। ਗੋਲੀ ਹੱਸ ਕੇ ਹੱਸ ਕੇ ਸ਼ਹੀਦੀ ਗੋਲੀ ਖਾਧੀ ਉਹਨੇ ਬੰਦੇ ਨੇ।
ਜੀ ਬਿਲਕੁਲ।
ਪਿੱਛੇ ਨਹੀਂ ਹਟਿਆ ਉਹ।
ਜੀ।
ਠੀਕ ਹੈ ਨਾ? ਇਹੋ ਜਿਹੀ ਕੌਮ ਕਿਹੜੀ ਸਾਡੀ ਬੜੀ ਦਲੇਰਾਂ ਦੀ ਕੌਮ ਆ। ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ, ਸਾਰੇ ਸ- ਕਿੰਨੇ ਸਿੱਖ ਵੱਸਦੇ ਆ ਵਰਲਡ 'ਚ, ਤੇ ਉਹਨਾਂ ਨੂੰ ਉੱਥੇ ਮੋਰਚੇ 'ਚ ਪਹੁੰਚਣਾ ਚਾਹੀਦਾ ਆ। ਮੋਰਚੇ ਵਿੱਚ ਉਹਨਾਂ ਨੂੰ ਹਰ ਹਰ ਪੱਖੋਂ, ਜਿਹੜੇ ਅਮਰੀਕਾ ਰਹਿੰਦੇ, ਯੂਕੇ ਰਹਿੰਦੇ ਆ, ਅਮਰੀਕਾ ਯੂਕੇ ਵਾਲਿਆਂ ਨੂੰ ਮੈਂ ਅਪੀਲ ਕਰਦਾ ਉਹਨਾਂ ਨੂੰ ਸਾਥ ਦਿਓ ਉੱਥੇ ਪਾ- ਉਹਨਾਂ ਸਾਰਿਆਂ ਨੂੰ ਪ- ਪਾਰਟੀ ਫੰਡ ਭੇਜਣਾ ਚਾਹੀਦਾ ਆ ਉੱਥੇ ਕਿਹੜੇ ਲ- ਆਪਣਾ ਨੂੰ ਤਗੜੇ ਹੋ ਕੇ ਉੱਥੇ ਮਿਹਨਤ ਕਰਨੀ ਚਾਹੀਦੀ ਆ, ਪਿੱਛੇ ਨਹੀਂ ਹਟਣਾ ਚਾਹੀਦਾ। ਹਰ ਕੋਈ ਬੱਚਾ ਕੋਈ ਕਿਸ ਤਰ੍ਹਾਂ ਪੈਲੀ ਆ, ਅੱਜ ਤਾਂ ਆਪਣੀ ਪੈਲੀ ਨਿਕਲ ਗਈ ਤੇ ਅਡਾਨੀਆਂ ਅੰਬਾਨੀਆਂ ਉਹ ਦੇਸ਼ ਦੇ ਰਾਜੇ ਬਣ ਗਏ, ਪੰਜਾਬ ਦੇ ਬਣ ਗਏ।
ਹੂੰ। ਹੂੰ।
ਠੀਕ ਹੈ ਨਾ? ਅਡਾਨੀ ਅੰਬਾਨੀ ਅੱਗੇ ਬੜੇ ਅਮੀਰ ਆ ਤੇ ਕਿਹੜਾ ਮੋਦੀ ਉਹਨੂੰ ਖੁਸ਼ ਕਰਨਾ ਚਾਹੁੰਦਾ ਆ। ਮੈਂ ਪ- ਕਹਿੰਦਾ ਪਹਿਲਾ ਰਾਜਾ ਆ ਕਿਹੜਾ ਬਹੁਤ ਮਾੜਾ ਰਾਜਾ ਨਿਕਲਿਆ।
ਹੂੰ।
ਨਹੀਂ ਤੇ ਰਾਜਾ ਕਿਹੜਾ ਹੁੰਦਾ, ਉਹ ਲੋਕਾਂ ਦੇ ਸਿਰ ਤੇ ਹੀ ਰਾਜਾ ਹੁੰਦਾ ਆ, ਕੱਲਾ ਰਾਜਾ ਨਹੀਂ ਬਣ ਜਾਂਦਾ।
ਹੂੰ। ਹੂੰ।
ਠੀਕ ਹੈ ਨਾ? ਉਹਨੂੰ ਕਾਨੂੰਨ ਕਿਹੜੇ ਰੱਦ ਕਰ ਦੇਣੇ ਚਾਹੀਦੇ ਸੀ ਪਹਿਲੋਂ।
ਹੂੰ।
ਅਰੇ ਉਹਨੇ ਸਾਡੇ ਕਾਨੂੰਨ ਰੱਦ ਨਹੀਂ ਕੀਤੇ, ਲੋਕਾਂ ਨੂੰ ਮੂਰਖ ਬਣਾ ਕੇ ਰੱਖਿਆ। ਨਹੀਂ ਕਰਨਾ ਚਾਹੀਦਾ।
ਸੰਘਾ ਸਾਹਿਬ, ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਵਾ ਉਹ ਦਿਨ ਬ ਦਿਨ ਤੁਸੀਂ ਦੇਖ ਰਹੇ ਹੋ, ਸੋ ਕੇਂਦਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਇੱਕ ਅ, ਅੰਨਦਾਤਾ ਜਿਹੜਾ ਆਪਣੇ ਹੱਕ ਮੰਗਣ ਦੇ ਲਈ ਦਿੱਲੀ ਜਾ ਰਿਹਾ, ਦਿੱਲੀ ਵੀ ਸਾਡੀ ਆ, ਬੇਸ਼ੱਕ ਪੰਜਾਬ ਦੇ ਨਾਲ ਦਿੱਲੀ ਦੀ ਬਹੁਤੀ ਬਣੀ ਨਹੀਂ, ਸੋ ਅੱਜ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਹੂੰ। ਦੇਖੋ ਜੀ, ਸੈਂਟਰ ਕਿਹੜਾ ਨਾ, ਬਹੁਤ ਮਾਰੀ ਆ, ਕਿਸ ਤਰ੍ਹਾਂ ਤੁਰੀ ਆਰ ਐਸ ਲਾ ਲਓ, ਠੀਕ ਹੈ ਨਾ, ਪਹਿਲੇ ਦਿਨ ਤੋਂ ਸਿੱਖਾਂ ਨਾਲ ਲੱਗਦੀ ਆਈ ਆ।
ਹੂੰ।
ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੀ ਆ ਜਥੇਬੰਦੀ। ਸਿੱਖ ਤਰੋਂ ਪੱਗ ਬੰਨਦਾ ਨਾ ਵਾਕੇ ਠੋਕ ਕੇ ਖੱਟੇ ਰੰਗ ਦੀ, ਆ ਡਰਦੇ ਆ।
ਹੂੰ। ਹੂੰ।
ਇਹਨਾਂ ਨੂੰ ਕੰਮਣੀ ਆ ਜਾਂਦੀ ਆ ਤੇ ਖਾਲਸਾ ਆ ਗਿਆ।
ਹੂੰ।
ਆ ਡਰਦੇ ਆ ਖਾਲਸਿਆਂ ਕੋਲ, ਬਹੁਤ ਡਰਦੇ ਆ।
ਹੂੰ।
ਖਾਲਸਿਆਂ ਤੋਂ ਦੇਖੋ, ਖਾਲਸਿਆਂ ਨੇ ਹਰ ਕਿਸਾਨ ਫਤਿਹ ਮੋਰਚੇ ਕੀਤੇ ਆ, ਕਿੱਥੇ ਮਰਜ਼ੀ ਹੋਵੇ।
ਹੂੰ। ਹੂੰ।
ਪਿੱਛੇ ਪਾਣੀ ਆਏ, ਪਾਣੀ ਦੇ ਮੋਰਚੇ ਇਹਨਾਂ ਨੇ ਫਤਿਹ ਕੀਤੇ, ਬੰਨ ਦਿੱਤੇ, ਕਿੱਡੇ ਕਿੱਡੇ ਬੰਨ ਬੰਨੇ।
ਜੀ।
ਕਿਹੜੇ ਗੌਰਮੈਂਟਾਂ ਕੋਲ ਨਹੀਂ ਵੱਜਦੇ ਪੁਲ, ਉਹ ਸੰਤ ਮਹਾਂਪੁਰਖ ਤੇ ਲੋਕ ਉਹਨਾਂ ਨੂੰ ਪੁਲਾਂ ਨੂੰ ਬੰਨ ਕੇ ਲੋਕਾਂ ਦੀ ਆਈ ਚਲਾਈ ਕੀਤੀ।
ਹੂੰ। ਹੂੰ।
ਠੀਕ ਹੈ ਨਾ? ਮੋਦੀ ਨੂੰ ਬਹੁਤ ਵੱਡਾ ਭੁਲੇਖਾ ਆ ਤੇ ਪਤਾ ਨਹੀਂ ਮੈਂ ਇਹਨਾਂ ਨੂੰ ਦੱਬ ਦਾਂਗਾ, ਸਿੱਖਾਂ ਨੂੰ ਦੱਬੇ ਮੈਂ ਦੱਬ ਦਾਂਗਾ, ਉੱਠਣਗੇ ਨਹੀਂ।
ਹੂੰ। ਹੂੰ। ਹੂੰ।
ਮੈਂ ਇੱਕ ਉਹਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਜਿਹੜੇ ਮੋਦੀ ਦੇ ਪੰਜਾਬ ਦੇ ਵਿੱਚ ਚੇਲੇ ਆ ਨਾ, ਉਹਨਾਂ ਨੂੰ ਪਾਰਟੀਆਂ ਸੜ ਦੇਣੀ ਚਾਹੀਦੀਆਂ, ਭੰਗ ਕਰ ਦੇਣੀਆਂ ਚਾਹੀਦੀਆਂ।
ਹੂੰ। ਹੂੰ।
ਉੱਥੇ ਸਿੱਖ ਸਾਡੇ ਸ਼ਹੀਦ ਹੋਣ ਡਏ ਆ ਬਾਰਡਰਾਂ ਤੇ, ਤੇ ਉਹ ਉਹ ਮੋਦੀ ਦੇ ਉੱਤੇ ਕੋਠੀਆਂ ਦੇ ਉੱਤੇ ਝੰਡੇ ਲਾ ਕੇ ਬੈਠੇ ਆ।
ਹੂੰ। ਹੂੰ।
ਨਹੀਂ ਲਾਉਣੇ ਚਾਹੀਦੇ। ਮਾੜਾ ਮੋਟਾ ਆਪਾਂ ਉਹਨਾਂ ਨਾਲ ਖੜਨਾ ਨਹੀਂ ਤੇ ਉਹਨਾਂ ਦੇ ਝੰਡੇ ਲਾਹ ਕੇ ਸੁੱਟੋ, ਮੋਦੀ ਦੇ ਲਾਹ ਕੇ।
ਹੂੰ।
ਠੀਕ ਹੈ ਨਾ? ਮੋਦੀ ਨੂੰ ਪਤਾ ਲੱਗੇ ਤੇ ਮੇਰਾ ਪੰਜਾਬ ਚੋਂ ਬਾਈਕਾਟ ਹੋਣ ਡਿਆ ਆ।
ਹੂੰ।
ਮੋਦੀ ਨੂੰ ਬਹੁਤ ਵੱਡਾ ਭੁਲੇਖਾ, ਮੈਂ ਫੇਰ ਆ ਜਾਵਾਂਗਾ ਪੰਜਾਬ ਆਪਣੇ ਮੈਂ ਦੇਸ਼ ਦਾ।
ਹੂੰ।
ਦੇਖੋ, ਮੈਂ ਸਾਰੇ ਸੂਬਿਆਂ ਨੂੰ ਬੇਨਤੀ ਕਰਾਂਗਾ, ਇਹਨੂੰ ਵੋਟਾਂ ਨਾ ਪਾਇਓ।
ਹੂੰ।
ਵੋਟਾਂ ਬਣ ਗਏ, ਇੱਕ ਵਾਰੀ ਹੁਣ ਹੋਰ ਬਣ ਗਿਆ ਤੇ ਦੂਜੀ ਵਾਰੀ ਵੋਟਾਂ ਨਹੀਂ ਪਾਇਆ ਕਰਨਗੀਆਂ।
ਹੂੰ। ਹੂੰ।
ਤੋ ਮੁੜ ਕੇ ਇਹਨੂੰ ਆਪੇ ਚੁਗਲਾ ਕਰਨਾ ਲੋਕਾਂ ਨੇ।
ਹੂੰ।
ਨਾ ਕਰੋ ਇਹਨੂੰ ਵੋਟਾਂ।